ਇਹ ਜੀ ਮੇਰਾ ਖਿਆਲ ਹੈ ਕਿ ਜੋ ਸੋਲਾਂ ਸਾਲ ਵੀ ਉਹ ਵੀ ਝੂਠ ਬੋਲ ਰਹੇ। ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਇੱਕ ਆਪਣੇ ਕੌਮ ਦੇ ਬੰਦੇ ਨੂੰ ਜੇਲ੍ਹ ਨੂੰ ਸੁੱਟੇ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਹੁਣ ਕੌਮ ਨੇ ਨਕਾਰ ਦਿੱਤਾ, ਉਹ ਆਪਣੇ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧੋਹ ਕਮਾਏ ਆ, ਤੇ ਉਦੋਂ ਬਾਅਦ 'ਚ ਵੀ ਉਹਨਾਂ ਦੀ ਕੋਈ ਰ- ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤੇ ਫਿਰ ਵੀ ਉਹ ਅ, ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ। ਉਹ ਜਥੇਦਾਰਾਂ ਦੇ ਉੱਪਰ ਵੀ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹਨਾਂ ਅ, ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
ਜਸਵੀਰ ਸਿੰਘ ਰੋਡੇ ਤੁਹਾਡੇ ਨਾਲ ਉਹਨਾਂ ਨੇ ਕਾਫੀ ਹਰਜੀਤ ਦੀ ਮਦਦ ਕੀਤੀ ਹੈ ਤੇ ਪਰ ਪਾਰਟੀ ਬਣਾਉਣ ਤੋਂ ਪਹਿਲਾਂ ਸਾਨੂੰ ਪੁੱਛਿਆ ਨਹੀਂ।
ਨਹੀਂ, ਇਹ ਜੀ ਹੁਣ ਦੇਖੋ, ਇੱਕ ਪਾਰਟੀ ਸਿਆਸੀ ਪਾਰਟੀ ਉਹਨਾਂ ਦੀ ਵੀ ਹੈਗੀ ਹੈ, ਪੰਥਕ ਇੰਟਰਨੈਸ਼ਨਲ ਪੰਥਕ ਦਲ, ਤੇ ਹੋਰ ਵੀ ਤਰ੍ਹਾਂ ਦੀ ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਹੈਗੇ ਆ। ਤੇ ਉਹਦੀ ਉਹਦੇ ਬ- ਇੱਕ ਅਸੀਂ ਵੀ ਇਹ ਚੀਜ਼ ਆਪਣੇ ਤੌਰ ਤੇ ਇੱਕ ਖੜੀ ਕਰ ਰਹੇ ਹਾਂ ਕਿ ਸਾਰੇ ਬਾਕੀ ਅਸੀਂ ਉਹਨਾਂ ਦੇ ਆਸ਼- ਆਸ਼ੀਰਵਾਦ ਚਾਹੁੰਦੇ ਹਾਂ, ਸਾਰੇ ਉਹਨਾਂ ਦਾ ਸਹਿਯੋਗ ਚਾਹੁੰਦੇ ਹਾਂ। ਅਸੀਂ ਕੋਈ ਉਹਨਾਂ ਦੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਹਾਂ ਕਿ ਇਹ ਕੋਈ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਕੰਮ ਕਰ ਰਹੇ।
ਜਿਵੇਂ ਜਸਕਰਨ ਸਿੰਘ ਤੁਹਾਡੇ ਨਾਲ ਬੈਠੇ ਨੇ, ਕਾਹਨ ਸਿੰਘ ਵਾਲਾ, ਉਹਨਾਂ ਦਾ ਵੀ ਅਕਾਲੀ ਦਲ ਫਤਿਹ ਆ। ਕੋਸ਼ਿਸ਼ ਕਰੋਗੇ ਸਾਰੇ ਅਕਾਲੀ ਦਲ ਇਕੱਠੇ ਹੋ ਜਾਣ, ਜਿੰਨੇ ਉਹ ਐਮਪੀ ਨੇ ਇਕੱਠੇ ਕਿਸ ਤਰ੍ਹਾਂ ਬਣ?
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਹੋ ਰਿਹਾ, ਪੰਜਾਬ ਦੇ ਹਾਲਾਤ ਬਣੇ ਪਏ ਆ, ਇਹ ਤਾਂ ਮੇਰੇ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਤੇ ਫਿਰ ਹੀ ਸਾਡਾ ਕੋਈ ਕੋਈ ਗੁਜ਼ਾਰਾ ਹੋ ਸਕਦਾ।
ਅਕਾਲ ਤਖਤ ਦੇ ਜਥੇਦਾਰ ਵੱਲੋਂ ਇੱਕ ਹੁਕਮ ਵੀ ਹੋਇਆ ਜੀ ਵੀ ਵੱਖ ਵੱਖ ਭਾਂਡੇ ਸਮੇਟ ਕੇ ਇਕੱਠੇ ਹੋ ਕੇ ਖਾਲਸਾ ਦੇ ਝੰਡੇ ਥੱਲੇ, ਤੇ
ਗੁਰਪ੍ਰਤਾਪ ਸਿੰਘ ਵਡਾਲਾ ਨੇ
ਨਹੀਂ ਉਹ
ਆਪਾਂ ਉਹ ਦੂਜੇ ਝੰ- ਵੱਲੋਂ ਦੂਜਿਆਂ ਨੂੰ ਇਕੱਠੇ ਕਰਦੇ ਕਰਦੇ ਹੋਰ ਨਵੇਂ ਝੰਡੇ ਸਜਾ ਰਹੇ ਹਾਂ।
ਨਹੀਂ, ਇਹ ਦੇਖੋ ਜੀ, ਉਹ, ਅ, ਅ, ਜਥੇਦਾਰ ਸਾਹਿਬ ਨੇ ਜਦੋਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ, ਉਹ ਉਹਨਾਂ ਨੂੰ ਵੀ ਉਹਨਾਂ ਨੇ ਅ, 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 ਹੁਕਮ ਦਿੱਤਾ। ਉਨ ਉਹਨਾਂ ਵਾਸਤੇ ਹੀ ਉਹ ਹੁਕਮਨਾਮਾ ਉਹਨਾਂ ਨੇ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਅਕਾਲ ਤਖਤ ਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ। ਉਹਨਾਂ ਦੂਜੀਆਂ ਧਿਰਾਂ ਨੂੰ ਮੰਨਿਆ ਨਹੀਂ, ਇਸ ਕਰਕੇ ਦੂਜੀਆਂ ਹੋਰ ਵੀ ਵੱਖ-ਵੱਖ ਧਿਰਾਂ ਹੈਗੀਆਂ ਤੇ ਇਹ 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 ਮਸਲਾ।
ਜਿਸ ਤਰ੍ਹਾਂ ਜੀ ਪਿਛਲੇ ਸਮੇਂ ਦੇ ਵਿੱਚ।
ਗੁਰਪ੍ਰਤਾਪ ਸਿੰਘ ਵਡਾਲਾ ਜੀ ਜਿਹੜੇ ਉਹਨਾਂ ਦਾ ਗਰੁੱਪ ਆ, ਉਹਦੇ ਬਾਰੇ ਤੁਸੀਂ ਕੀ ਅਹ, ਅਹ, ਕੀ ਵਿਚਾਰ ਆ ਤੁਹਾਡੇ, ਕੀ ਨਾਲ ਆਉਣਾ ਚਾਹਣ ਜਾਂ?
ਨਹੀਂ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਸਾਰੇ ਆਪਾਂ ਰਲ ਮਿਲ ਕੇ ਅਹ, ਚੱਲੀਏ, ਪਰ ਫਿਰ ਵੀ ਅਸੀਂ ਕੁਛ ਇਹ ਇਹੋ ਜਿਹੀਆਂ ਸ਼ਰਤਾਂ ਸਾਡੀਆਂ ਹੋਣਗੀਆਂ ਕਿ ਆਪਾਂ ਤੈਅ ਕਰਾਂਗੇ ਕਿ ਜਿਹੜੇ ਜਿਹੜੇ ਬੰਦਿਆਂ ਨੇ ਕੌਮ ਦਾ ਉਸ ਟਾਈਮ 'ਤੇ ਕੋਈ ਅਹ, ਨੁਕਸਾਨ ਕੀਤਾ ਜਾਂ ਅਹ, ਉਹ ਇਹਨਾਂ ਦੇ ਨਾਲ ਵਿਚਰਦੇ ਰਹੇ ਆ, ਜਿੰਨੇ ਕੁ ਦੋਸ਼ੀ ਹੈ ਉਹ ਕੋਈ ਕਈ ਉਹਨਾਂ 'ਚ ਇਹਨੂੰ ਵੱਧ ਵੀ ਦੋਸ਼ੀ ਹੈਗੇ ਆ। ਇਸ ਕਰਕੇ ਆਪਾਂ ਸਾਰੇ ਜਾਣੇ ਬਾ- ਇਹ ਤਾਂ ਬਾਅਦ 'ਚ ਫੈਸਲਾ ਕਰਾਂਗੇ ਕਿ ਕਿਹੜਾ ਅਹ, ਜਿਹੜਾ ਬੰਦਾ ਸਹੀ ਪੰਥ ਨਾਲ ਖੜਾ ਰਿਹਾ, ਪੰਥ ਦੇ ਹੱਕ 'ਚ, ਉਹ ਆਪਣੀ ਰਾਜਸੀ ਗ- ਤਾਕਤ ਵਾਸਤੇ ਨਹੀਂ ਪੰਥ ਵਾਸਤੇ ਲੜਦਾ ਰਿਹਾ, ਉਹੋ ਜਿਹੇ ਬੰਦਿਆਂ ਨੂੰ ਅਸੀਂ ਵਿਚਾਰ ਕਰਾਂਗੇ ਨਾਲ।
ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਦੀ ਰਿਪੋਰਟ ਕੀਤੀ ਸੀ ਨਸ਼ਾ ਦੇ ਖਿਲਾਫ।